ਆਏ ਦਿਨ ਸੜਕੀ ਹਾਦਸਿਆਂ ਦੇ ਵਿੱਚ ਕਈ ਲੋਕਾਂ ਦੀ ਮੌਤ ਚਲੇ ਜਾਂਦੀ ਆ। ਲਾਪਰਵਾਹੀ ਨਾਲ, ਤੇਜ਼ ਰਫ਼ਤਾਰ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ। ਕਈ ਵਾਰ ਅਸੀਂ ਸੜਕ ਦੇ ਉੱਤੇ ਇਹ ਉਸ ਥਾਂ ਤੇ ਗੱਡੀ ਵੀ ਖੜੀ ਕਰ ਦਿੰਦੇ ਹਾਂ ਜਿੱਥੇ ਕਿ ਗੱਡੀ ਖੜੀ ਕਰਨਾ ਤੇ ਮਨਾਹੀ ਹੁੰਦੀ ਆ, ਉੱਥੇ ਵੀ ਉਸ ਨਾਲ ਵੀ ਹਾਦਸੇ ਵਾਪਰ ਜਾਂਦੇ। Ludhiana ਦੇ ਵਿੱਚ ਤਕਰੀਬਨ ਅੱਜ ਸਵੇਰੇ ਇੱਕ ਹਾਦਸਾ ਇਸੇ ਤਰੀਕੇ ਨਾਲ ਸਮਰਾਲਾ ਚੌਂਕ ਦੇ ਉੱਪਰ ਜਿਹੜਾ ਪੁਲ ਆ, ਉਸ ਦੇ ਉੱਪਰ ਵਾਪਰਿਆ ਹੈਗਾ। ਇੱਕ ਟਰੱਕ ਜਿਹੜਾ ਕਿ ਪੁਲ ਦੇ ਉੱਪਰ ਖੜਾ ਸੀਗਾ, ਲੇਕਿਨ ਦੂਸਰੀ ਤਰਫ ਦਿੱਲੀ ਸਾਈਡ ਤੋਂ ਆ ਰਹੇ ਟਰੱਕ ਨੇ ਉਸਦੇ ਪਿੱਛੇ ਤੇਜ਼ ਰਫ਼ਤਾਰ ਜਦੋਂ ਟਰੱਕ ਨਾਲ ਟਰੱਕ ਟਕਰਾਉਂਦਾ ਹੈ ਤਾਂ ਡਰਾਈਵਰ ਦੀ ਮੌਤ ਹੋ ਗਈ ਆ। ਇਸ ਮਾਮਲੇ ਦੇ ਵਿੱਚ ਹਾਦਸਾ ਇੰਨਾ ਭਿਆਨਕ ਸੀ, ਤਸਵੀਰਾਂ ਦੇਖ ਕੇ ਤੁਸੀਂ ਸਾਰਿਆਂ ਨੇ ਹੈਰਾਨ ਹੋ ਜਾਣਾ ਕਿਸ ਤਰ੍ਹਾਂ ਨਾਲ ਕਟਰ ਨਾਲ ਕੱਟ ਕੇ ਇਹ ਜਿਹੜਾ ਹੈਗਾ ਵਿੱਚੋਂ ਜਿਹੜਾ ਮ੍ਰਿਤਕ ਡਰਾਈਵਰ ਨੂੰ ਉਹ ਕੱਢਿਆ ਗਿਆ। ਇਸ ਹਾਦਸੇ ਦੌਰਾਨ ਜਿਹੜਾ ਟਰੱਕ ਚਾਲਕ ਜਿਸ ਨੇ ਪੁਲ ਉੱਪਰ ਟਰੱਕ ਖੜਾ ਕੀਤਾ ਹੋਇਆ ਸੀਗਾ, ਉਸ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤੇ ਟਰੱਕ ਵੀ ਕਬਜ਼ੇ 'ਚ ਲੈ ਲਿਆ ਗਿਆ ਹੈਗਾ। ਲੇਕਿਨ ਪਰ ਕਈ ਵਾਰ ਲਾਪਰਵਾਹੀ ਹੁੰਦੀ ਆ, ਥੋੜੀ ਜਿਹੀ ਅਣਗਹਿਲੀ ਕਰਕੇ ਕਿਸੇ ਦੀ ਜਾਨ ਚਲੇ ਜਾਂਦੀ ਆ। ਅੱਜ ਵੀ ਜਿਹੜੀ ਇਹ ਘਟਨਾ ਇਸੇ ਤਰੀਕੇ ਨਾਲ ਵਾਪਰੀ ਆ। ਟਰੱਕ ਚਾਲਕ ਦੀ ਅਣਗਹਿਲੀ, ਉਸਨੇ ਪੁਲ ਦੇ ਉੱਤੇ ਸਾਈਡ ਤੇ ਖੜਾ ਕੀਤਾ, ਕੋਈ ਉਸਨੇ ਕੋਈ ਇਸ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਲਗਾਇਆ ਵੀ ਅੱਗੇ ਗੱਡੀ ਖਰਾਬ ਖੜੀ ਆ ਜਾਂ ਕਿਉਂ ਖੜਾਈ ਹੋਈ ਆ, ਜਿਸ ਕਰਕੇ ਇਹ ਹਾਦਸਾ ਵਾਪਰਿਆ ਤੇ ਇੱਕ ਕੀਮਤੀ ਜਾਨ ਚਲੇ ਗਈ ਆ।
ਇਹ ਟਿੱਬਾ ਰੋਡ ਹਾਈਵੇ ਤੇ ਵਾਲੀ ਤੇ।
ਕੀ ਟਰੱਕ ਦੇ ਨਾਲ ਐਕਸੀਡੈਂਟ?
ਹਾਂਜੀ।
ਕੀ ਚੀਜ਼ ਨਾਲ ਐਕਸੀਡੈਂਟ ਹੋਇਆ?
ਟਰੱਕ ਦੇ ਨਾਲ 16 ਟਾਇਰੀ ਗੱਡੀ ਸੀ, ਉਹਦੇ ਪਿੱਛੇ ਮਾਰੀ ਗੱਡੀ ਹੈ। ਹਾਂਜੀ, ਜਿਹੜਾ ਡਰਾਈਵਰ ਸੀਗਾ ਮੌਕੇ ਤੇ ਮਰ ਗਿਆ। ਉਹਨੂੰ ਕਟਰ, ਗੈਸ ਕਟਰ ਮੰਗਾ ਕੇ ਉਹਨੂੰ ਕੱਢ ਕੇ ਸਿਵਲ ਹਸਪਤਾਲ ਭੇਜਿਆ ਗਿਆ ਹੈ।